ਕਦੋਂ ਤੋਂ ਇਹ ਵਾਕਿਆ ਜਿਹੜਾ ਹੈਗਾ ਸਟਾਰਟ ਹੋਇਆ?
ਤੇ ਲਾਸਟ ਪਿੱਛੇ ਜਿਹਾ ਮੇਰੇ ਕੋਲ ਕਮੇਡੀਅਨ ਕਪਿਲ ਸ਼ਰਮਾ ਜੀ ਆਏ ਸੀ, ਉਦੋਂ ਵੀ ਅਜੈਬ ਸਿੰਘ ਜੀ ਨੇ ਮੇਰੇ ਤੇ ਨਜਾਇਜ਼ ਵਿਦਆਊਟ ਐਨੀ ਰੀਜ਼ਨ ਅਵਾਰਾਗਰਦੀ ਦਾ ਪਰਚਾ ਦਿੱਤਾ ਸੀ ਜੀ।
ਜੀ ਜੀ ਸੁਣਿਆ ਕਾਫੀ।
ਹਾਰਟ ਅਟੈਕ ਪਰੌਂਠੇ ਲਈ Veer Davinder Singh ਲਈ ਰੂਲ ਹੋਰ ਹੈ ਤੇ ਬਾਕੀ ਸਾਰਾ ਮਾਡਲ ਟਾਊਨ ਖੁੱਲ੍ਹਾ ਹੈ। ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਤਕਰੀਬਨ ਸੱਤ ਅੱਠ ਥਾਵਾਂ ਖੁੱਲ੍ਹ ਰਹੀਆਂ। ਮੈਂ ਕੁਝ ਖਾਂਦਾ ਪੀਂਦਾ ਨਹੀਂ ਤੇ ਮੈਂ ਕਿਉਂ ਆਪਣੇ ਅੱਡੇ ਤੇ ਡਰਿੰਕ ਪਿਲਾਵਾਂਗਾ ਜੀ?
ਅਜੈਬ ਸਿੰਘ ਹੀ ਲਗਾ ਰਹੇ ਨੇ, ਗੱਲਬਾਤ ਕਰ ਰਹੇ ਨੇ।
ਤਿੰਨ ਚਾਰ ਅਫਸਰਾਂ ਵੱਲੋਂ ਪ੍ਰੋਬਲਮ ਕੀਤੀ ਗਈ ਸੀ ਜੀ।
ਅਜੈਬ ਸਿੰਘ ਤੋਂ ਬਾਅਦ ਜਿਹੜੇ ਅਫਸਰ ਇੱਥੇ ਦੁਬਾਰਾ ਇਸ ਥਾਣੇ ਦੇ ਵਿੱਚ, ਮਾਡਲ ਟਾਊਨ ਦੇ ਵਿੱਚ ਆਏ, ਉਹਨਾਂ ਵੱਲੋਂ ਵੀ ਤੁਹਾਨੂੰ ਕੋਈ ਕੁਝ ਕਿਹਾ ਗਿਆ?
ਮੇਰਾ ਅੱਡਾ ਬੰਦ ਕਰਾ ਕੇ ਬਾਕੀ ਸਾਰਾ ਸ਼ਹਿਰ ਖੁੱਲ੍ਹਾ, ਮਨ ਦੁਖਦਾ ਹੀ ਹੈ ਜੀ।
ਤੁਹਾਡੀ ਦੁਕਾਨ ਬੰਦ ਕਰਵਾ ਦਿੰਦੇ ਨੇ, ਬਾਕੀਆਂ ਜਿਹੜੀਆਂ ਤੁਹਾਡੇ ਆਸ-ਪਾਸ ਦੀਆਂ ਦੁਕਾਨਾਂ ਹੈਗੀਆਂ ਉਹ ਖੁੱਲੀਆਂ ਹੁੰਦੀਆਂ।
ਹਾਰਟ ਅਟੈਕ ਪਰੌਂਠੇ ਵਾਲਿਆਂ ਨੂੰ ਕਿਉਂ ਬਾਰ-ਬਾਰ ਪਰਚੇ ਦੀ ਧਮਕੀਆਂ ਦਿੰਦੇ ਹੋ, ਜਾਨੋਂ ਮਾਰਨ ਦੀ ਧਮਕੀਆਂ ਦਿੰਦੇ ਹੋ? ਕਿਉਂ ਇਹ ਸ਼ਰਾਰਤਾਂ ਬਾਰ-ਬਾਰ ਕੀਤੀਆਂ ਜਾ ਰਹੀਆਂ? ਗਿਆਰਾਂ ਵਜੇ ਤੱਕ ਰੂਲ ਸਿਰਫ ਹਾਰਟ ਅਟੈਕ ਪਰੌਂਠਿਆਂ ਲਈ ਬਣਾਇਆ ਗਿਆ। ਭਾਵੇਂ ਮੈਂ ਜੁਆਇੰਟ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਬੇਨਤੀ ਕਰਕੇ ਆਇਆ ਵਾਂ, ਪਰ ਫਿਰ ਵੀ ਸਾਰਾ ਸ਼ਹਿਰ ਨਹੀਂ ਬੰਦ ਕਰਾ ਸਕਣਗੇ ਖਾਣ ਪੀਣ ਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਪੁਲਿਸ ਦੀ ਤਸ਼ੱਦਦ ਦਾ ਇੱਕ ਸ਼ਖਸ ਹੋਰ ਸ਼ਿਕਾਰ ਹੋਇਆ। ਮਾਡਲ ਟਾਊਨ ਦੇ ਵਿੱਚ ਰੇਹੜੀ ਦੇ ਉੱਤੇ ਰਾਤ ਨੂੰ ਲੋਕਾਂ ਨੂੰ ਆਪਣੇ ਹੱਥੀਂ ਪਰੌਂਠੇ ਬਣਾ ਕੇ ਖਵਾਉਣ ਵਾਲਾ ਹਾਰਟ ਅਟੈਕ ਪਰੌਂਠਾ ਜੰਕਸ਼ਨ ਵਾਲਾ ਸਰਦਾਰ ਇੱਕ ਵਾਰੀ ਫਿਰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਉਸ ਨੂੰ ਰਾਤ ਨੂੰ ਦੁਕਾਨ ਨਹੀਂ ਲਾਉਣ ਦਿੱਤੀ ਜਾ ਰਹੀ। ਅਜੈਬ ਸਿੰਘ ਉੱਤੇ ਦੋਸ਼ ਲੱਗ ਰਹੇ ਨੇ, ਆਰੋਪ ਲੱਗ ਰਹੇ ਨੇ ਕਿ ਉਹਨਾਂ ਵੱਲੋਂ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਔਰ ਰਾਤ ਨੂੰ ਉਹਨਾਂ ਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ। ਮੇਰੇ ਨਾਲ Veer Davinder Singh ਹੈਗੇ ਨੇ, ਗੱਲਬਾਤ ਕਰ ਰਹੇ। ਸਰ, ਕੀ ਸਾਰਾ ਮੈਟਰ ਥੋੜਾ ਸਮਝਾਉਣ ਦੀ ਕੋਸ਼ਿਸ਼ ਕਰੋ ਕਿ ਕਦੋਂ ਤੋਂ ਇਹ ਵਾਕਿਆ ਜਿਹੜਾ ਹੈਗਾ ਸਟਾਰਟ ਹੋਇਆ?
ਤਕਰੀਬਨ ਦੋ ਸਾਲ ਹੋ ਗਏ ਮੈਨੂੰ ਕੰਮ ਕਰਦੇ ਜੀ ਪਰੌਂਠਿਆਂ ਦਾ। ਤੇ ਲਾਸਟ ਪਿੱਛੇ ਜਿਹਾ ਮੇਰੇ ਕੋਲ ਕਮੇਡੀਅਨ ਕਪਿਲ ਸ਼ਰਮਾ ਜੀ ਆਏ ਸੀ, ਉਦੋਂ ਵੀ ਅਜੈਬ ਸਿੰਘ ਜੀ ਨੇ ਮੇਰੇ ਤੇ ਨਜਾਇਜ਼ ਵਿਦਆਊਟ ਐਨੀ ਰੀਜ਼ਨ ਅਵਾਰਾਗਰਦੀ ਦਾ ਪਰਚਾ ਦਿੱਤਾ ਸੀ ਜੀ।
ਜੀ ਜੀ ਸੁਣਿਆ ਕਾਫੀ।
ਤੇ ਉਦੋਂ ਮੇਰੇ ਫਾਦਰ ਸਾਹਿਬ ਸੀਗੇ ਮੇਰੇ ਨਾਲ ਤੇ ਇਕੱਠੇ ਸੀ ਅਸੀਂ। ਹੁਣ ਫਾਦਰ ਵੀ ਨਹੀਂ ਰਹੇ, ਉਦੋਂ ਫਾਦਰ ਨੇ ਕੇਸ ਕੈਂਸਲ ਕਰਵਾ ਦਿੱਤਾ ਸੀਗਾ ਜੀ, ਸਵਪਨ ਸ਼ਰਮਾ ਜੀ ਨੂੰ ਕਹਿ ਕੇ, ਬੇਨਤੀ ਕਰਕੇ ਕਿ ਨਜਾਇਜ਼ ਪਾਇਆ ਨੇ ਪਰਚਾ। ਤੇ ਉਦੋਂ ਇਹਨਾਂ ਨੂੰ ਸ਼ਾਇਦ ਅਫਸਰਾਂ ਨੇ ਲਾਈਨ ਹਾਜ਼ਰ ਕਰਤਾ ਸੀ ਮਾਡਲ ਟਾਊਨ ਤੋਂ। ਤੇ ਹੁਣ ਫਿਰ ਮੇਰੇ ਫਾਦਰ ਸਾਹਿਬ ਦੀ ਡੈਥ ਤੋਂ ਬਾਅਦ ਤਕਰੀਬਨ ਤਿੰਨ ਮਹੀਨੇ ਪਹਿਲੇ ਡੈਥ ਹੋਈ ਜੀ, ਤੇ ਉਸ ਤੋਂ ਦੋ ਚਾਰ ਦਿਨ ਹੀ ਡੈਥ ਤੋਂ ਬਾਅਦ ਇੱਥੇ ਅਜੈਬ ਸਿੰਘ ਜੀ ਮਾਡਲ ਟਾਊਨ ਫਿਰ ਲੱਗ ਗਏ ਸੀ। ਚਲੋ ਕਿਸੇ ਨੂੰ ਕਹਿ ਕਵਾ ਕੇ ਲੱਗ ਗਏ ਹੋਣੇ ਜੀ। ਫਿਰ ਮੇਰੇ ਕੋਲ ਅੱਜ ਚਾਰ ਪੰਜ ਦਿਨ ਪਹਿਲੇ ਆਏ ਨੇ ਮੇਰੇ ਕੋਲ ਅੱਡੇ 'ਤੇ, ਤੇ ਮੈਨੂੰ ਕਹਿੰਦੇ ਗਿਆਰਾਂ ਵਜੇ ਤੋਂ ਬਾਅਦ ਕੰਮ ਨਹੀਂ ਤੁਸੀਂ ਕਰ ਸਕਦੇ। ਮੈਂ ਕਿਹਾ ਠੀਕ ਹੈ ਜੀ, ਤੁਹਾਡਾ ਕਿ ਸਿਰ ਮੱਥੇ, ਅਫਸਰਾਂ ਦਾ ਕਿਹਾ ਆਪਾਂ ਮੋੜ ਨਹੀਂ ਸਕਦੇ ਜੀ।
ਤੇ ਪਰ ਰੂਲਸ, ਮਨ ਅੰਦਰੋਂ ਇਹ ਦੁਖਦਾ, ਰੂਲਸ ਸਭ ਲਈ ਇੱਕ ਹੋਣੇ ਚਾਹੀਦੇ ਨੇ ਕਿ ਹਾਰਟ ਅਟੈਕ ਪਰੌਂਠੇ ਲਈ ਵੀਰ ਦਵਿੰਦਰ ਸਿੰਘ ਲਈ ਰੂਲ ਹੋਰ ਹੈ ਤੇ ਬਾਕੀ ਸਾਰਾ ਮਾਡਲ ਟਾਊਨ ਖੁੱਲ੍ਹਾ ਹੈ। ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਤਕਰੀਬਨ ਸੱਤ ਅੱਠ ਥਾਵਾਂ ਖੁੱਲ੍ਹ ਰਹੀਆਂ ਔਰ ਲਗਾਤਾਰ ਮੇਰੇ ਕੋਲ ਸਾਰੀ ਉਹਦੀ ਫੁਟੇਜ ਪਈ ਹੈ ਜੀ, ਰਿਕਾਰਡ। ਅੱਜ ਤੁਸੀਂ ਮੀਡੀਆ ਵੀ ਸਾਰਾ ਚੈੱਕ ਕਰ ਸਕਦੇ ਹੋ ਕਿ ਮੈਂ ਝੂਠ ਤਾਂ ਨਹੀਂ ਬੋਲ ਰਿਹਾ। ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੋਏਗਾ ਸ਼ਾਇਦ।
ਕੀ ਬਲੇਮ ਕੀ ਲਾ ਰਹੇ ਨੇ ਤੁਹਾਡੇ ਉੱਤੇ?
ਬਲੇਮ ਜੀ ਬਸ ਕੁਛ ਨਹੀਂ ਜੀ, ਨਜਾਇਜ਼ ਧੱਕਾ।
ਕੋਈ ਨਾ ਕੋਈ ਤਾਂ ਬਲੇਮ ਲਗਾਉਂਦੇ ਹੋਣਗੇ ਵੀ ਤੂੰ ਆਪਣੇ
ਗੁਰੂ ਸਾਹਿਬ ਦੀ ਕਿਰਪਾ ਨਾਲ ਕੰਮ ਅੱਛਾ ਜੀ, ਤਾਜ਼ਾ ਫੂਡ ਖਵਾਈਦਾ, ਆਟੇ ਦਾ ਪਰੌਂਠਾ ਹੁੰਦਾ ਜੀ, ਦੇਸੀ ਘਿਓ ਦਾ ਪਰੌਂਠਾ ਹੁੰਦਾ। ਸ਼ਹਿਰ ਵਿੱਚ ਇੱਦਾਂ ਦੀ ਤਾਜ਼ੀ ਚੀਜ਼ ਮੇਰੇ ਹਿਸਾਬ ਨਾਲ ਕਿਤੋਂ ਮਿਲਦੀ ਨਹੀਂ ਜੀ, ਸਾਫ ਸੁਥਰੀ।
ਕੋਈ ਸ਼ਰਾਬ ਸ਼ਰੂਬ ਪਿਆਉਣ ਦੇ ਬਲੇਮ ਤਾਂ ਨਹੀਂ?
ਹਾਂਜੀ, ਬਾਬਾ ਜੀ ਦੀ ਕਿਰਪਾ ਜੀ, ਇਹ ਤਾਂ ਬਲੇਮ ਜੋ ਮਰਜ਼ੀ ਲਾਈ ਜਾਓ ਕਿਸੇ ਤੇ, ਗੁਰੂ ਸਾਹਿਬ ਦੀ ਇੰਨੀ ਕਿਰਪਾ ਹੈ ਤੇ ਘਰੇ ਬਾਬਾ ਦੀਪ ਸਿੰਘ ਦੀ ਜੋਤ ਚੱਲਦੀ ਹੈ। ਮੈਂ ਕੁਛ ਖਾਂਦਾ ਪੀਂਦਾ ਨਹੀਂ ਤੇ ਮੈਂ ਕਿਉਂ ਆਪਣੇ ਅੱਡੇ 'ਤੇ ਡਰਿੰਕ ਪਿਲਾਵਾਂਗਾ ਜੀ?
ਸਹੀ।
ਕਾਰਨ ਨਹੀਂ, ਮੈਨੂੰ ਨਹੀਂ, ਮੈਨੂੰ ਆਪਣੇ ਕੰਮ ਤੋਂ ਘਰੇ, ਘਰੋਂ ਕੰਮ ਤੇ ਜੀ।
ਤੇ ਇਹ ਇਹਨਾਂ ਦੋਵਾਂ ਸਾਲਾਂ ਦੇ ਵਿੱਚ ਦੋ ਵਾਰੀ ਤੁਹਾਡੇ ਦੇ ਉੱਤੇ ਬਲੇਮ ਲੱਗੇ। ਜਦੋਂ ਪਹਿਲਾਂ ਅਜੈਬ ਸਿੰਘ ਅਜੈਬ ਸਿੰਘ ਹੀ ਲਗਾ ਰਹੇ ਨੇ, ਗੱਲਬਾਤ ਕਰ ਰਹੇ ਨੇ, ਜਾਂ ਹੋਰ ਕਿਸੇ ਅਫਸਰ ਵੱਲੋਂ ਵੀ ਕੋਈ ਤੁਹਾਡੇ ਨਾਲ ਇਦਾਂ ਦੀ ਗੱਲਬਾਤ ਕੀਤੀ ਗਈ ਹੈ?
ਨਹੀਂ, ਮੇਰੇ ਮੇਰੇ ਤੇ ਤਿੰਨ ਚਾਰ ਅਫਸਰਾਂ ਵੱਲੋਂ ਪ੍ਰੋਬਲਮ ਕੀਤੀ ਗਈ ਸੀ ਜੀ। ਅਜੈਬ ਸਿੰਘ ਜੀ ਨੇ ਜ਼ਿਆਦਾ ਸ਼ਰਾਰਤ ਕੀਤੀ ਐਤਕੀ ਵੀ ਜੀ, ਪਹਿਲੇ ਹਰਿੰਦਰ ਕਰਾ।
ਨਹੀਂ, ਅਜੈਬ ਸਿੰਘ ਤੋਂ ਬਾਅਦ ਜਿਹੜੇ ਅਫਸਰ ਇੱਥੇ ਦੁਬਾਰਾ ਇਸ ਥਾਣੇ ਦੇ ਵਿੱਚ, ਮਾਡਲ ਟਾਊਨ ਦੇ ਵਿੱਚ ਆਏ, ਉਹਨਾਂ ਵੱਲੋਂ ਵੀ ਤੁਹਾਨੂੰ ਕੋਈ ਕੁਝ ਕਿਹਾ ਗਿਆ?
ਨਹੀਂ, ਉਹਨਾਂ ਵੱਲੋਂ ਕੋਈ ਪ੍ਰੋਬਲਮ ਨਹੀਂ ਹੋਈ। ਸਾਹਿਲ ਚੌਧਰੀ ਜੀ ਰਹੇ ਨੇ ਇੱਥੇ ਐਸ ਐਚ ਓ, ਅੱਜ ਤੱਕ ਨਹੀਂ ਉਹਨਾਂ ਨੇ ਕੋਈ, ਜੇ ਖੁੱਲੇ ਸਭ ਦੇ ਖੁੱਲੇ, ਜੇ ਨਹੀਂ ਖੁੱਲੇ ਤੇ ਕਿਸੇ ਦਾ ਵੀ ਨਹੀਂ ਖੁੱਲ੍ਹਾ ਅੱਡਾ। ਜੇ ਬਾਰਾਂ ਵਜੇ ਸਪੋਜ਼ ਮੈਂ ਸਾਹਿਲ ਚੌਧਰੀ ਜੀ ਦੇ ਹੁੰਦੇ ਬਾਰਾਂ ਵਜੇ ਅੱਡਾ ਬੰਦ ਕਰ ਦਿੰਦਾ ਸੀ ਤੇ ਸਾਰਿਆਂ ਦਾ ਬੰਦ ਹੁੰਦਾ ਸੀ ਅੱਡਾ। ਤੇ ਜੇ
ਯਾਨੀ ਵਿਤਕਰਾ ਕੀਤਾ ਜਾ ਰਿਹਾ, ਕਹਿਣ ਦਾ ਮਤਲਬ ਤੁਹਾਡੇ ਨਾਲ ਵਿਤਕਰਾ ਹੋ ਰਿਹਾ ਕਿ ਤੁਹਾਡੀਆਂ ਦੁਕਾਨ ਤੁਹਾਡੀ ਦੁਕਾਨ ਨੂੰ ਬੰਦ ਕਰਵਾਇਆ ਜਾ ਰਿਹਾ, ਬਾਕੀ ਦੁਕਾਨਾਂ ਖੁੱਲ੍ਹੀਆਂ ਹੁੰਦੀਆਂ।
ਮੇਰ ਮੇਨ ਮੈਨੂੰ ਪ੍ਰੋਬਲਮ ਇਹ ਹੈ ਜੀ, ਬੰਦ ਕਰਾਓ, ਸਾਰਾ ਸ਼ਹਿਰ ਬੰਦ ਕਰਾਓ। ਜੇ ਕਿਤੇ ਮੇਰਾ ਅੱਡਾ ਬੰਦ ਕਰਾ ਕੇ ਬਾਕੀ ਸਾਰਾ ਸ਼ਹਿਰ ਖੁੱਲ੍ਹਾ, ਮਨ ਦੁਖਦਾ ਹੀ ਹੈ ਜੀ।
ਜਿਹੜੀ ਦਿੱਕਤ ਇੱਥੇ ਆਉਂਦੀ ਹੈ ਕਿ ਤੁਹਾਡੀ ਦੁਕਾਨ ਬੰਦ ਕਰਵਾ ਦਿੰਦੇ ਨੇ, ਬਾਕੀਆਂ ਜਿਹੜੀਆਂ ਤੁਹਾਡੇ ਆਸ-ਪਾਸ ਦੀਆਂ ਦੁਕਾਨਾਂ ਹੈਗੀਆਂ ਉਹ ਖੁੱਲੀਆਂ ਹੁੰਦੀਆਂ, ਇਹ ਦਿੱਕਤ ਆ ਰਹੀ ਹੈ।
ਹਾਂਜੀ ਹਾਂਜੀ ਹਾਂਜੀ
ਤੁਸੀਂ ਕੀ ਚਾਹੁੰਦੇ ਹੋ ਕਿ ਜੇ ਕਰਾਉਣੀਆਂ ਸਾਰੀਆਂ ਕਰਾਓ?
ਮੈਂ ਮੈਂ ਚਾਹੁੰਦਾ ਜੀ ਜਾਂ ਤਾਂ ਮੇਰਾ ਵੀ ਕਿਸੇ ਦਾ ਕਾਰੋਬਾਰ ਨਾ ਬੰਦ ਕਰਾਉਣ। ਜੇ ਕੋਈ ਰਾਤੀ ਕਿਰਤ ਕਰਨਾ ਚਾਹੁੰਦਾ, ਕਿਰਤ ਕਰਨਾ ਪਾਪ ਨਹੀਂ ਮੇਰੇ ਹਿਸਾਬ ਨਾਲ, ਤੇ ਕੋਈ ਕਿਰਤ ਕਰਨਾ ਚਾਹੁੰਦਾ, ਕਿਰਤ ਸਾਰਿਆਂ ਨੂੰ ਕਰਨ ਦਿਓ ਜੀ। ਜੇ ਸਾਰੇ ਸ਼ਹਿਰ 'ਚ ਖੁੱਲ੍ਹਦੇ ਪਏ ਹਾਰਟ ਅਟੈਕ ਪਰੌਂਠੇ ਵਾਲਿਆਂ ਨੂੰ ਕਿਉਂ ਬਾਰ-ਬਾਰ ਪਰਚੇ ਦੀ ਧਮਕੀਆਂ ਦਿੰਦੇ ਹੋ, ਜਾਨੋਂ ਮਾਰਨ ਦੀ ਧਮਕੀਆਂ ਦਿੰਦੇ ਹੋ? ਕਿਉਂ ਇਹ ਸ਼ਰਾਰਤਾਂ ਬਾਰ-ਬਾਰ ਕੀਤੀਆਂ ਜਾ ਰਹੀਆਂ? ਬਸ ਮੈਂ ਤਾਂ ਬੇਨਤੀ ਕਰਨਾ ਚਾਹੁੰਦਾ।
ਕਿਸੇ ਅਫਸਰਾਂ ਦੇ ਨਾਲ ਤੁਹਾਡਾ
ਮੈਂ ਹੁਣੇ ਆਪਣਾ ਜੁਆਇੰਟ ਕਮਿਸ਼ਨਰ ਸਾਹਿਬ ਨੂੰ, ਸੰਦੀਪ ਸ਼ਰਮਾ ਜੀ ਨੂੰ ਵੀ ਬੇਨਤੀ ਕਰਕੇ ਆਇਆ, ਜਾਂ ਤਾਂ ਗਿਆਰਾਂ ਵਜੇ ਤੱਕ ਰੂਲ ਸਿਰਫ ਹਾਰਟ ਅਟੈਕ ਪਰੌਂਠਿਆਂ ਲਈ ਬਣਾਇਆ ਗਿਆ। ਉਹ ਕਹਿੰਦੇ ਨਹੀਂ, ਸਭ ਲਈ ਰੂਲ ਹੈ। ਮੈਂ ਕਿਹਾ ਜੇ ਸਭ ਲਈ ਰੂਲ ਹੈ, ਪਲੀਜ਼ ਆ ਤੁਸੀਂ ਚੈੱਕ ਕਰਕੇ ਆਓ ਆਪ, ਸਾਰਾ ਸ਼ਹਿਰ ਖੁੱਲ੍ਹਾ ਹੁੰਦਾ ਖਾਣ ਪੀਣ। ਸਿਰਫ ਹਾਰਟ ਅਟੈਕ ਪਰੌਂਠੇ ਵਾਲਿਆਂ ਨੂੰ ਬੰਦ ਕਰਾ ਕੇ ਤੇ ਉਹ ਸਾਰਾ ਸ਼ਹਿਰ ਨਹੀਂ ਬੰਦ ਹੁੰਦਾ, ਸਾਰਾ ਸ਼ਹਿਰ ਖੁੱਲ੍ਹਾ ਹੁੰਦਾ। ਅੱਜ ਚੈਕਿੰਗ ਲਈ ਕਹਿੰਦੇ ਜ਼ਰੂਰ ਮੈਂ ਜਾਵਾਂਗਾ ਜੀ, ਦੇਖੋ ਜੀ।
ਉਹਨਾਂ ਨੇ ਆਸ਼ਵਾਸਨ ਦਿੱਤਾ, ਤੁਹਾਡੀ ਰੂਬਰੂ ਗੱਲ ਹੋਈ ਉਹਨਾਂ ਦੇ ਨਾਲ?
ਹਾਂਜੀ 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 ਮੈਂ ਹੁਣੇ ਜਸਟ ਤਕਰੀਬਨ ਇੱਕ ਘੰਟਾ ਪਹਿਲੇ ਉਹਨਾਂ ਨੂੰ ਮਿਲ ਕੇ ਆਇਆ, ਉਸ ਤੋਂ ਬਾਅਦ ਆਪ ਜੀ ਨਾਲ ਗੱਲ ਕਰਨ ਲਈ ਬੇਨਤੀ ਕੀਤੀ ਜੀ।
ਉਹਨਾਂ ਨੇ ਤੁਹਾਨੂੰ ਆਸ਼ਵਾਸਨ ਦਵਾਇਆ ਕਿ ਜੇ ਬੰਦ ਹੋਏਗਾ ਤਾਂ ਸਾਰਾ ਮਾਡਲ ਟਾਊਨ ਬੰਦ ਹੋਏਗਾ, ਪਾਰਟਿਕੂਲਰ ਇੱਕ ਸ਼ਖਸ ਨੂੰ ਟਾਰਗੇਟ ਜਾਂ ਪਾਰਟਿਕੂਲਰ ਦਵਿੰਦਰ ਨੂੰ ਟਾਰਗੇਟ ਨਹੀਂ ਕੀਤਾ ਜਾਏਗਾ।
ਕਿਹਾ ਤਾਂ ਉਹਨਾਂ ਨੇ ਇਦਾਂ ਹੀ ਹੈ ਜੀ, ਪਰ ਮੈਨੂੰ ਨਹੀਂ ਲੱਗਦਾ ਜਲੰਧਰ ਸ਼ਹਿਰ ਬੰਦ ਹੋਏਗਾ। ਮੈਂ ਦਾਅਵੇ ਨਾਲ ਕਹਿਣਾ, ਭਾਵੇਂ ਮੈਂ ਜੁਆਇੰਟ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਬੇਨਤੀ ਕਰਕੇ ਆਇਆ ਵਾਂ, ਪਰ ਫਿਰ ਵੀ ਸਾਰਾ ਸ਼ਹਿਰ ਨਹੀਂ ਬੰਦ ਕਰਾ ਸਕਣਗੇ ਖਾਣ ਪੀਣ ਦਾ। ਬਾਕੀ ਹੋਰ ਚੀਜ਼ਾਂ ਦਾ ਤੁਹਾਨੂੰ ਪਤਾ ਹੀ ਹੈ ਸ਼ਹਿਰ ਵਿੱਚ ਕੀ ਹੁੰਦਾ ਕੀ ਨਹੀਂ।
ਜੀ, ਵੈਸੇ ਬਾਰਾਂ ਵਜੇ ਤੱਕ ਜੋ ਡੀਸੀ ਸਾਹਿਬ ਦੇ ਆਦੇਸ਼ ਹੈਗੇ ਨੇ, ਡਿਪਟੀ ਕਮਿਸ਼ਨਰ ਜਲੰਧਰ ਹਿਮਾਂਸ਼ੂ ਅਗਰਵਾਲ ਦੇ, ਕਿ ਬਾਰਾਂ ਵਜੇ ਤੱਕ ਪਾਰਟਿਕੂਲਰ ਸਾਰੀਆਂ ਦੁਕਾਨਾਂ ਕੋਈ ਵੀ ਹੈ ਏ ਬੀ ਸੀ ਡੀ ਸਾਰੀ ਸਾਰੀਆਂ ਦੀਆਂ ਸਾਰੀਆਂ ਦੁਕਾਨਾਂ ਬੰਦ ਕਰਾਉਣ ਦੇ ਆਦੇਸ਼ ਹੈਗੇ ਨੇ, ਪਰ ਜੇ ਤੁਸੀਂ ਉਹਨਾਂ ਨੂੰ ਮਿਲ ਕੇ ਜੇ ਪਰਮਿਸ਼ਨ ਵਗੈਰਾ ਮਿਲਦੀ ਹੈ ਤਾਂ ਕੋਈ
ਪਰਮਿਸ਼ਨ ਜੀ ਮੇਰੇ ਮਿਲੇਗੀ ਤੇ ਲਵਾਂਗੇ ਜ਼ਰੂਰ ਜੀ।
ਜੇ ਮਿਲ ਜਾਂਦੀ ਤਾਂ
ਹਾਂਜੀ,
ਆਸ ਹੈਗੀ ਆ ਵੀ ਪਰਮਿਸ਼ਨ ਤੁਹਾਨੂੰ ਮਿਲ ਜਾਏਗੀ?
ਗੁਰੂ ਸਾਹਿਬ ਮਿਹਰ ਕਰੇ, ਜੇ ਸਾਰੇ ਖੋਲ੍ਹ ਸਕਦੇ ਤਾਂ ਸਾਨੂੰ ਵੀ ਦੇ ਦੇਣ ਤੇ ਚੰਗੀ ਗੱਲ ਹੈ ਜੀ। ਹਾਂਜੀ।
ਧੰਨਵਾਦ ਗੱਲਬਾਤ ਕਰਨ ਲਈ। ਤਾਂ ਬਿਲਕੁਲ ਵੀਰ ਦਵਿੰਦਰ ਨੂੰ ਇੱਕ ਆਸ ਹੈ ਕਿ ਡਿਪਟੀ ਕਮਿਸ਼ਨਰ ਜਲੰਧਰ ਹਿਮਾਂਸ਼ੂ ਅਗਰਵਾਲ ਹੁਣਾਂ ਵੱਲੋਂ ਜੇ ਉਹਨਾਂ ਨੂੰ ਪਰਮਿਸ਼ਨ ਮਿਲ ਜਾਂਦੀ ਹੈ, ਕਿਉਂਕਿ ਹਰੇਕ ਨੂੰ ਇੱਕ ਘਰ ਆਪਣਾ ਘਰ ਚਲਾਉਣ ਦਾ ਜਜ਼ਬਾ ਹੁੰਦਾ, ਆਪਣੇ ਦਿਲ ਦੇ ਵਿੱਚ ਇੱਕ ਹੁੰਦਾ ਕਿ ਮੇਰਾ ਘਰ ਸੋਹਣਾ ਚੱਲੇ, ਸੋਹਣੀ ਰੋਟੀ ਪਾਣੀ ਚੱਲੇ। ਇੱਕ ਆਸ ਹੈ ਉਹਨਾਂ ਨੂੰ ਵੀ, ਵੀਰ ਦਵਿੰਦਰ ਹੋਰਾਂ ਨੂੰ, ਕਿ ਉਹਨਾਂ ਨੂੰ ਵੀ ਪ੍ਰਸ਼ਾਸਨ ਵੱਲੋਂ ਪਰਮਿਸ਼ਨ ਜਿਹੜੀ ਹੈਗੀ ਆ ਉਹ ਮਿਲ ਜਾਵੇ ਤਾਂ ਜੋ ਆਪਣਾ ਘਰ-ਬਾਰ ਜਿਹੜਾ ਹੈਗਾ ਚੰਗੀ ਤਰ੍ਹਾਂ ਨਾਲ ਚਲਾ ਸਕਣ। ਟਾਈਮਿੰਗ ਜਿਹੜੀ ਹੈਗੀ ਆ ਉਹ ਮੰਗ ਰਹੇ ਨੇ ਕਿ ਸੱਤ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਜੇ ਉਹਨਾਂ ਨੂੰ ਪਰਮਿਸ਼ਨ ਮਿਲ ਜਾਂਦੀ ਆ ਤਾਂ ਉਹ ਪ੍ਰਸ਼ਾਸਨ ਦਾ, ਪੁਲਿਸ ਦਾ, ਸਾਰਿਆਂ ਦਾ ਧੰਨਵਾਦੀ ਹੋਣ ਰਹਿਣਗੇ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, DainikSavera ਟੀਵੀ, ਜਲੰਧਰ।